ਇਹ ਆ ਮੋਗੇ ਦਾ ਮੇਨ ਬਾਜ਼ਾਰ ਆ, ਉਹ ਬੱਤੀਆਂ ਵਾਲਾ ਚੌਂਕ ਆ ਸਾਹਮਣੇ, ਤੇ ਆ ਜਿਹੜੀ ਸੜਕ ਆ ਇਹ ਮੋਗੇ ਦੇ ਮੇਨ ਬਾਜ਼ਾਰ ਨੂੰ ਜਾਂਦੀ ਆ। ਉਹ ਸਾਹਮਣੇ ਨਾ ਕਮਲ ਸਟੂਡੀਓ ਆ, ਕਮਲ ਸਟੂਡੀਓ ਦੇ ਬਿਲਕੁਲ ਸਾਹਮਣੇ, ਬਿਲਕੁਲ ਆਪੋਜ਼ਿਟ ਸਾਈਡ ਆ, ਨਿੰਮ ਵਾਲੀ ਗਲੀ ਆ। ਆ ਨਿੰਮ ਵਾਲੀ ਗਲੀ ਆ। ਇਹ ਨਿੰਮ ਵਾਲੀ ਗਲੀ ਦੇ ਵਿੱਚ ਸੱਜਣੋ ਬਿਲਕੁਲ ਪਹਿਲੀ ਦੁਕਾਨ ਆਪਣੇ ਗੈਰੀ ਨੇ ਇੱਥੇ ਹੋਇਆ ਕਰਨਾ, ਪੇਂਡੂ ਜੰਕਸ਼ਨ ਵਾਲੇ ਨੇ ਸੱਜਣੋ। ਤੇ ਬੰਦਾ ਇੱਥੇ ਸੱਜਣੋ ਕੌਣ ਲੈ ਕੇ ਆ ਗਿਆ ਆਪਣਾ ਬ੍ਰਾਂਡ? ਵਿਕਰਾਂਤ ਸ਼ਰਮਾ। ਵਿਕਰਾਂਤ ਸ਼ਰਮਾ ਜੀ ਇੱਥੇ ਪਹੁੰਚ ਚੁੱਕੇ ਆ, ਆਪਣੇ ਪੇਂਡੂ ਜ਼ਿਮੀਦਾਰ ਨੂੰ ਨਾਲ ਲੈ ਕੇ ਪਹੁੰਚ ਚੁੱਕੇ ਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ।
ਇਧਰਲੇ ਪਾਸੇ ਪਿਆ ਸੱਜਣੋ ਇਤਰ, ਸ਼ਾਮਾ ਇਤਰ ਪਏ ਆ। ਜੇ ਤੁਹਾਨੂੰ ਕੱਪੜਾ ਚਾਹੀਦਾ ਤਾਂ ਇਧਰੋਂ ਮਿਲ ਜਾਣਾ, ਤੇ ਜੇ ਤੁਹਾਨੂੰ ਮਹਿਕ ਚਾਹੀਦੀ ਹੈ ਤਾਂ ਇਧਰੋਂ ਮਿਲ ਜਾਣੀ। ਜੇ ਤੁਹਾਨੂੰ ਮਹਿਕ ਦੇ ਕੱਪੜੇ ਚਾਹੀਦੇ ਤਾਂ ਤੁਸੀਂ ਦੋਨੇ ਗੱਲਾਂ ਵੀ ਕਰ ਸਕਦੇ ਆ।
ਜੀ।
ਵਿਕਰਾਂਤ ਬਾਈ, ਪਹਿਲਾਂ ਆਪਾਂ ਕੱਪੜੇ ਤੇ ਗੱਲ ਕਰੀਏ ਤਾਂ ਕੀ ਕੀ ਮਿਲ ਰਿਹਾ ਇੱਥੋਂ?
ਹਾਂਜੀ ਹਾਂਜੀ ਹਾਂਜੀ
ਬੰਚ ਆਫ ਬੈਡ ਕੀ ਦੇ ਰਿਹਾ? ਬੰਚ ਆਫ ਬੈਡ ਸਾਰਾ ਆਪਣਾ ਪੰਜਾਬੀਆਂ ਦਾ ਆਪਣਾ ਬ੍ਰਾਂਡ ਹੈ।
ਜੀ
ਆਪਾਂ ਇਹ ਨਹੀਂ ਕਹਿ ਸਕਦੇ ਕਿ ਕਿਸੇ ਇੱਕ ਬੰਦੇ ਦਾ ਬ੍ਰਾਂਡ ਹੈ, ਪੰਜਾਬੀਆਂ ਦਾ ਬ੍ਰਾਂਡ ਹੈ, ਜਿਹਦੇ 'ਚ ਕੁਆਲਿਟੀ ਤੁਹਾਨੂੰ ਵੱਡੇ ਬ੍ਰਾਂਡਾਂ ਵਾਲੀ ਮਿਲ ਜਾਣੀ ਹੈ, ਰੇਟ ਤੁਹਾਨੂੰ ਹਾਂ ਪਿੰਡਾਂ ਵਾਲਾ ਰੇਟ ਮਿਲ ਜਾਣਾ।
ਜੀ ਰੀਜ਼ਨੇਬਲ ਮਿਲ ਜਾਣੇ ਜੀ।
ਦੱਸੋ ਵਿਕਰਾਂਤ ਬਾਈ, ਕੀ ਕੀ ਦੇ ਰਹੇ ਆਪਾਂ ਨੂੰ ਗਰਮੀਆਂ ਵਾਲਾ ਕੀ ਕੀ ਦੇ ਰਹੇ ਆ
ਬਾਈ ਜੀ। ਗਰਮੀ ਵਾਲੇ ਤਾਂ ਜਿੱਦਾਂ ਪੋਲੋਜ਼ ਨੇ, ਰਾਊਂਡ ਨੈਕ ਨੇ। ਅਪੋਲੋ ਆਪਾਂ ਪੰਜ ਛੇ ਸੌ ਰੁਪਏ ਦੀ ਪੋਲੋ ਹੋਏਗੀ, ਮੇਰੇ ਖਿਆਲ ਨਾਲ ਪੰਜ ਸੌ ਨੜਿਨਵੇਂ ਹੋਊਗੀ ਜੀ ਇਹ।
ਜੀ?
ਛੇ ਸੌ ਨੜਿਨਵੇਂ।
ਛੇ ਸੌ ਨੜਿਨਵੇਂ ਜੀ ਇਹ ਇਹ ਪੰਜ ਸੌ ਨੜਿਨਵੇਂ ਹੋਊਗੀ, ਇਹ ਆਪਣੀ ਛੇ ਸੌ ਨੜਿਨਵੇਂ ਹੋਊਗੀ।
ਆ ਆ ਲਓ ਜੀ।
ਬਸ ਇੱਥੇ ਹੀ ਰੇਂਜ ਖਤਮ ਹੋ ਜਾਂਦੀ ਜੀ ਪੋਲੋ ਦੀ ਸਾਰੀ।
ਹਾਂ, ਤੇ ਦੇਖੋ ਤੁਸੀਂ ਗੱਲ ਇਉਂ ਆ ਵੀ ਜਿਹੜੇ ਆਰਟੀਕਲ ਆ ਇਹ ਸੋਹਣੇ ਕਿੰਨੇ ਆ, ਇਹਨਾਂ ਦੇ ਕੱਪੜੇ ਦੀ ਕੁਆਲਿਟੀ ਦੇਖੋ ਤੇ ਇਹਨਾਂ ਦਾ ਰੇਟ ਦੇਖੋ।
ਹਾਂਜੀ ਹਾਂ
ਤੁਹਾਨੂੰ ਇਸ ਰੇਟ ਦੇ ਵਿੱਚ ਬ੍ਰਾਂਡ ਦੇ ਵਿੱਚ ਕੋਈ ਚੀਜ਼ ਨਹੀਂ ਮਿਲੂਗੀ, ਠੀਕ ਆ ਕਿ ਨਹੀਂ?
ਜੀ।
ਤਾਂ ਇਹ ਤੁਸੀਂ ਮੋਗੇ ਦੇ ਵਿੱਚ ਆ ਸਕਦੇ ਆ। ਤੇ ਨਾਲ ਦੀ ਨਾਲ ਬਾਈ ਪੈਂਟਾਂ
ਪੈਂਟਾਂ ਨੇ, ਹਾਂਜੀ, ਜੀਨਸ ਨੇ, ਲੋਅਰਸ ਨੇ, ਟੀ-ਸ਼ਰਟਸ ਨੇ, ਆਪਣਾ ਨਿੱਕਰਾਂ ਨੇ,
ਜੀ।
ਸਾਰਾ ਕੁਝ ਹੀ ਹੈ ਬਾਈ ਜੀ।
ਇਹ ਬਾਈ ਕੋਈ ਬੰਦਾ ਦੂਰ ਵੀ ਮੰਗਵਾ ਸਕਦਾ, ਕੋਰੀਅਰ ਕਰਾ ਸਕਦਾ ਕੋਈ?
ਹਾਂਜੀ ਹਾਂ, ਉਹ ਭੇਜੂ ਭੇਜੂ ਬਾਈ ਆ ਆਪਣਾ,
ਵੈਬਸਾਈਟ। ਹਾਂ,
ਹਾਂ
ਇਹਨੂੰ ਫੋਨ ਕਰਕੇ ਭਰਾ ਭੇਜੂ।
ਆਲ ਰਾਊਂਡਰ ਹੀ ਆ ਸਾਰਾ ਪੰਜਾਬ।
ਹਾਂ, ਜੇ ਤੁਸੀਂ ਮੰਗਾਉਣਾ ਆਪਣਾ ਸਾਈਜ਼ ਦੱਸ ਕੇ ਤੁਸੀਂ। ਆਹ ਦੇਖੋ ਪੈਂਟਾਂ ਦੇਖੋ, ਪੈਂਟਾਂ ਦੀ ਰੇਂਜ ਕਿੱਥੋਂ ਸਟਾਰਟ ਹੋ ਜਾਂਦੀ ਹੈ ਬਾਈ ਜੀਨ ਦੀ?
ਜੀ।
ਪੈਂਟਾਂ ਬਾਈ ਚੌਦਾਂ ਸੌ ਤੋਂ ਲੈ ਕੇ ਪੰਦਰਾਂ ਸੋਲਾਂ ਸੌ 'ਚ ਖਤਮ ਹੋ ਜੂਗੀ ਸਾਰਾ ਜੀ।
ਹਾਂ, ਤੇ ਤੁਸੀਂ ਕਿਸੇ ਵੀ ਸਾਈਜ਼ ਦੀ ਲੈ ਸਕਦੇ ਆ, ਪਰ ਕੁਆਲਿਟੀ,
ਹਾਂਜੀ, ਇਹ ਸਾਰੀ ਪੈਂਟਾਂ ਕੱਪੜੇ ਦੀ ਕੁਆਲਿਟੀ ਬੰਦਾ ਪਾ ਕੇ ਆਪਣੇ ਆਪ ਦੂਜੀ ਵਾਰ ਆਪ ਮੰਗਾਊ ਬਾਈ।
ਹਾਂ ਕੁਆਲਿਟੀ ਤੁਸੀਂ ਚੈੱਕ ਕਰੋਗੇ ਤਾਂ ਤੁਸੀਂ ਕੁਆਲਿਟੀ ਕਮਾਲ। ਤੇ ਨਾਲੇ ਆਏ ਨਹੀਂ ਬ੍ਰਾਂਡ ਨੇ ਕੰਮ ਕੀਤਾ ਤਾਂ ਕਮਾਲ ਕੀਤਾ। ਤੁਹਾਨੂੰ ਬਟਨ ਦੇ ਉੱਪਰ ਵੀ, ਬਟਨ ਛੱਡੋ ਯਾਰ,
ਰਿਵਰਟਸ ਦੇ ਉੱਪਰ ਵੀ ਬੰਚੋ ਬੈਠ ਦੀ
ਜਿਹੜੇ ਰੈਵਟਾਂ ਲੱਗੀਆਂ ਨਾ ਇਹਦੇ ਉੱਤੇ ਵੀ ਤੁਹਾਨੂੰ ਬੰਚ ਆਫ ਬੈਡ ਦਾ ਲੋਗੋ ਮਿਲੂਗਾ।
ਲੋਗੋ ਦੇ।
ਇੰਨਾ ਕੰਮ ਕੀਤਾ ਹੋਇਆ।
ਹੂੰ ਤੇ ਸੋਹਣੀਆਂ ਸੋਹਣੇ ਵਾਲੇ ਮਸਲੇ ਤੇ ਤਾਂ ਕੋਈ ਕਮੀ ਕੋਈ ਨਹੀਂ ਗੀ ਵਿਕਰਾਂਤ ਬਾਈ। ਸੋਹਣਾ ਤਾਂ ਫਿਰ ਵਿਕਰਾਂਤ ਸਾਡਾ ਹੈ ਹੀ ਇਹ ਜਿਹਾ।
ਤੇ ਬਾਈ ਜੀ ਜਿਹੜੇ ਲੈ ਕੇ ਜਾਣਗੇ ਪਾ ਕੇ ਦੱਸਣਗੇ ਤੇ ਕਮੈਂਟ ਹੀ ਦੱਸਣਗੇ ਕੀ ਗਾਲਾਂ ਕੱਢਦੇ ਆ।
ਹੂੰ ਹਾਂ, ਜਿੰਨੇ ਜਿੰਨੇ ਵਿਕਰਾਂਤ ਨੂੰ ਪਿਆਰ ਕਰਦੇ ਆ ਸਾਰੇ ਸੱਜਣ ਦੇਖ ਲਓ। ਆ ਆ ਗਈਆਂ ਲੋਰਾਂ ਬਾਈ।
ਆ ਆ ਲੋਅਰ ਹੈ ਜੀ, ਕਾਰਗੋ ਪ੍ਰੋਫਾਈਲ ਦੀ ਲੋਅਰ ਨੇ ਜੀ ਇਹ।
ਹਾਂ
ਇਹਦੇ ਵਿੱਚ ਇੱਕ ਪਾਕਟ ਜਿੱਪਰ ਹੈ ਬਿਲਕੁਲ ਹੀ, ਜਿਹਨੂੰ ਕਹਿੰਦੇ ਆਪਾਂ ਜਿੱਪ ਦਾ ਪਤਾ ਹੀ ਨਹੀਂ ਲੱਗਦਾ ਬਈ, ਹਨਾ।
ਸੀਕ੍ਰੇਟ ਸੀਕ੍ਰੇਟ ਜਿੱਪ ਆ ਗਈ।
ਤੁਸੀਂ ਇਹਦੇ ਵਿੱਚ
ਫੋਨ ਫਾਨ ਪਾ ਲਿਆ, ਡਿੱਗਦਾ ਨੀਗਾ।
ਫੋਨ ਪਾ ਲਿਆ, ਚਾਬੀਆਂ ਪਾ ਲਈਆਂ।
ਓ ਯਾਰ ਮੇਲਾ ਮੂਲੇ ਤੇ ਕਈ ਵਾਰੀ ਕੋ ਨਿਕਲ ਜਾਂਦਾ ਹੈ।
ਹਾਂਜੀ ਹਾਂ, ਹਾਂਜੀ ਹਾਂ। ਇਹ ਕਾਰਗੋ ਨੇ, ਇਹ ਵੀ ਕਾਰਗੋ ਹੈ ਜੀ, ਸੇਮ ਸਿਮਿਲਰ, ਉਹਦਾ ਦੂਜਾ ਰੰਗ ਹੈ।
ਹਾਂ ਜੀ,
ਇਦਾਂ ਹੀ ਸ਼ਾਰਟਸ ਨੇ,
ਆ ਜਾਓ।
ਇੱਧਰ ਆ ਸ਼ਾਰਟਸ ਆ ਗਈਆਂ, ਇਹ ਸ਼ਾਰਟਸ ਆ ਗਈਆਂ।
ਲਓ ਤੁਸੀਂ ਦੇਖੋ, ਕੁਆਲਿਟੀ ਚੈੱਕ ਕਰੋ ਯਾਰ ਵਿਕਰਾਂਤ ਬਾਈ।
ਇਹ ਸਾਰਾ ਲਾਈਕਰਾ ਫੈਬਰਿਕ ਹੈ ਜੀ। ਇਹ ਵੀ ਲਾਈਕਰਾ ਹੈ, ਆਹ ਵੀ ਲਾਈਕਰਾ ਨੇ, ਇਹ ਵੀ ਲਾਈਕਰਾ ਹੈ ਜੀ। ਇਹਦੀ ਵੀ ਜਿੱਪ ਤੇ ਲੈਫਟ ਹੈਂਡ ਸਾਈਡ ਤੇ ਜਿੱਪ ਹੈ, ਆਹ ਪੁੱਲਰ ਹੈ ਜੀ ਨਾਲ।
ਤੁਹਾਨੂੰ ਜਮ ਤੁਹਾਨੂੰ ਜਮਾ ਛੋਟੇ ਰੇਟ ਦੇ ਵਿੱਚ ਬ੍ਰਾਂਡ ਮਿਲ ਰਿਹਾ। ਜਿਹੜੀ ਸਭ ਤੋਂ ਵੱਡੀ ਗੱਲ ਇਹ ਆ ਕਿ ਬ੍ਰਾਂਡ ਮਿਲ ਰਿਹਾ ਬਹੁਤ ਘੱਟ ਰੇਟ ਦੇ ਵਿੱਚ। ਸਭ ਤੋਂ ਵੱਡੀ ਗੱਲ ਇਹ ਆ ਵਿਕਰਾਂਤ ਬਾਈ, ਬ੍ਰਾਂਡ ਨੇ ਤਾਂ ਬਹੁਤ ਵੱਡਾ ਬਣ ਜਾਣਾ, ਰੇਟ ਤਾਂ ਨਹੀਂ ਬਾਹਲੇ ਕਰ ਦਿਆਂਗੇ ਫੇਰ, ਤਾਂ ਨਹੀਂ ਬਾਹਲੇ ਕਰ ਦਾਂਗੇ ਜੇ ਬਾਹਲੇ ਵਿਕਣ ਲੱਗ।
ਨਹੀਂ ਬਾਈ ਜੀ, ਘਟਾਵਾਂਗੇ ਬਾਈ ਜੀ ਰੇਟ ਆਉਣ ਵਾਲੇ ਸਮੇਂ ਦੇ ਵਿੱਚ। ਉਹਦਾ ਰੀਜ਼ਨ ਹੈ ਕਿ ਹੁਣ ਨਾ ਕੁਆਂਟੀਟੀ ਘੱਟ ਹੈ।
ਹੂੰ ਹੂੰ
ਜਦੋਂ ਤੁਸੀਂ ਕੋਈ ਵੀ ਚੀਜ਼ ਕੁਆਂਟੀਟੀ ਜਾਂ ਸੈਂਪਲਿੰਗ ਤੌਰ ਤੇ ਬਣਾਉਂਦੇ ਹੋ, ਉਹਦੀ ਕਾਸਟ ਵੱਧ ਹੁੰਦੀ ਹੈ। ਜਦੋਂ ਉਹਦੀ ਬਲਕ, ਫੋਰ ਐਗਜ਼ਾਮਪਲ ਆਪਾਂ ਆਲੂ ਹੀ ਲੈਣ ਜਾਂਦੇ ਹਾਂ, ਜੇ ਪੰਜ ਕਿਲੋ ਦਸ, ਇੱਕ ਕਿਲੋ ਦਸ ਰੁਪਏ ਦੇ ਆ ਤੇ ਪੰਜ ਕਿਲੋ ਪੰਜਾਹ ਰੁਪਏ ਦੇ ਨਹੀਂ ਹੁੰਦੇ, ਉਹ ਚਾਲੀ ਰੁਪਏ ਨੂੰ ਵੱਟਾ ਹੁੰਦਾ।
ਹੂੰ ਹੂੰ ਹੂੰ
ਹੂੰ
ਉਹਦੀ ਜਿੱਦਾਂ ਪ੍ਰੋਡਕਟਿਵਿਟੀ ਵਧੀ ਜਾਊਗੀ, ਉਹਦੀ ਕਾਸਟ ਘਟੀ ਜਾਊਗੀ।
ਹੂੰ ਬਿਲਕੁਲ ਬਿਲਕੁਲ। ਆ ਆ ਗਈਆਂ, ਆ ਆ ਗਈਆਂ ਬਾਈ ਟੀ-ਸ਼ਰਟਾਂ। ਆਹ ਤਾਂ ਮੈਂ ਵੀ ਪਾਉਂਦਾ ਰਿਹਾ ਹਨਾ।
ਹਾਂਜੀ ਹਾਂ ਬਈ, ਹਾਂਜੀ ਹਾਂ ਬਈ ਜੀ।
ਆਹ ਦੇਖੋ ਲੋ।
ਇੱਕ ਆਹ ਹੋਣੀ, ਇੱਕ ਪਿਟਬੁਲ ਵਾਲੀ ਹੋਣੀ ਆ, ਆਹ ਵਾਲੀ ਪੀਸ। ਆਹ ਪੀਸ ਬਹੁਤ ਤਿੰਨ ਵਾਰ ਬਣਾ ਚੁੱਕਾ ਬਈ ਮਾਲ ਮੈਂ, ਤਿੰਨੋਂ ਵਾਰ ਖਤਮ ਹੋ ਗਿਆ, ਤੀਜੀ ਵਾਰ ਹੈ ਹੁਣ ਇਹ ਵਾਲਾ ਬਈ।
ਆਹਾ,
ਤੁਹਾਨੂੰ ਐਂਟੀ ਫਿੱਟ ਦੇ ਵਿੱਚ ਹੈ, ਲੂਜ਼ ਫਿੱਟ।
ਹੁਣ ਤੁਹਾਨੂੰ ਮੋਗੇ ਵਾਲਿਆਂ ਨੂੰ ਲੁਧਿਆਣੇ ਨਹੀਂ ਜਾਣਾ ਪੈਣਾ, ਹੁਣ ਤੁਸੀਂ ਮੋਗੇ ਵਾਲੇ ਮੋਗੇ ਆ ਸਕਦੇ ਆ।
ਹਾਂਜੀ ਹਾਂ,
ਜਿਹੜੀ ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਨਹੀਂ ਮੋਗੇ ਦੇ ਬੰਦੇ ਲੁਧਿਆਣੇ ਜਾਂਦੇ ਸੀ।
ਸਾਈਜ਼ ਰੰਗ ਸਾਰੇ। ਹਾਂ
ਬਿਲਕੁਲ ਜਾਂਦੇ ਸੀ ਜੀ, ਬਿਲਕੁਲ ਜਾਂਦੇ ਸੀ। ਬਹੁਤ ਭਰਾ ਹੁੰਦੇ ਸੀ ਲੁਧਿਆਣੇ ਜੀ।
ਹਾਂ, ਤੇ ਇੱਧਰਲੇ ਪਾਸੇ ਦੇ ਤੈਨੂੰ ਦੇਤੀ ਜਾਣਕਾਰੀ ਪੂਰੀ, ਇਤਨਾ ਬਾਰੇ ਜਾਣਕਾਰੀ ਫੁੱਲ ਹੋ ਗਈ ਆ।
ਹਾਂਜੀ, ਇੱਧਰ ਬਸ ਤੁਸੀਂ ਕਹੋ ਵੀ ਸਮੈਲ ਕਰਾਉਣੀ ਹੈ ਚੀਜ਼।
ਹਾਂ
ਜੇ ਤੁਸੀਂ ਕਹਤਾ ਵੀ ਸਾਡੇ ਕੋਲੇ ਆਰਟੀਕਲ ਪਿਆ ਜਾਂ ਦੁਬਈ ਤੋਂ ਮੰਗਾਇਆ, ਅਮਰੀਕਾ ਤੋਂ ਮੰਗਾਇਆ, ਕੈਨੇਡਾ ਤੋਂ, ਕਿਤੋਂ ਵੀ ਇਤਰ ਆਇਆ, ਇਹਦੀ ਸੇਮ ਚਾਹੀਦੀ ਹੈ, ਉਹ ਤੁਹਾਨੂੰ ਡਿੱਟੋ ਹੀ ਚੀਜ਼ ਜਿਹੜਾ ਤੁਹਾਡੇ ਲੱਗਾ, ਤੁਹਾਡੇ ਇਤਰ ਲੱਗਾ, ਹਜੇ ਉਹਦੀ ਕਹਿ ਲਈਏ ਲਾਸਟਿੰਗ ਤੇ ਫਰੈਗਨੈਂਸ ਘੱਟ ਹੋਊਗੀ, ਆਪਣੀ ਬਣਾਈ ਦੀ ਘੱਟ ਨਹੀਂ ਹੁੰਦੀ।
ਹਾਂ ਹਾਂ ਹੂੰ ਹਾਂ ਹੂੰ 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 ਲਓ ਵੀ ਜਿੰਨਾ ਵੀ ਜੋ ਵੀ ਇੱਥੇ ਪਿਆ, ਇਹ ਸਭ ਤੋਂ ਵੱਡੀ ਗੱਲ ਇਹ ਆ ਵੀ ਇੱਥੇ ਜੋ ਵੀ ਪਿਆ ਉਹ ਦੁਨੀਆ ਭਰ ਦਾ ਇਤਰ ਪਿਆ ਏ, ਦੁਨੀਆ ਭਰ ਦੇ ਵਿੱਚ ਕਿਤੇ ਵੀ ਬਣਿਆ ਹੋਇਆ ਤੇ ਰੇਟ ਉਹਦੇ ਨਾਲੋਂ ਬਹੁਤ ਸਸਤਾ ਹੋਊਗਾ।
ਹੂੰ ਜੀ ਜੀ ਰੇਟ ਸਸਤਾ ਹੋਊਗਾ।
ਹਾਂ
ਸਟਾਰਟਿੰਗ ਕਿੰਨੇ ਤੋਂ? ਸਟਾਰਟਿੰਗ ਇਹਦੀ ਹੋ ਜਾਂਦੀ ਆ ਛੇ ਸੌ ਰੁਪਈਆ ਇਤਰ, ਛੋਟੀ ਸ਼ੀਸ਼ੀ ਜਿਹੜੀ ਕਹਦੇ ਪੰਜ ਐਮ ਐਲ ਆ ਗਈ, ਛੇ ਐਮ ਐਲ ਆ ਗਈ, ਦਸ ਐਮ ਐਲ ਆ ਗਈ, ਬਾਰਾਂ ਪਈ ਆਪਣੇ ਕੋਲ ਸੌ ਐਮ ਐਲ ਤੱਕ ਵੀ ਹੈ, ਉਹ ਗਾਂ ਵਾਲੇ ਦੀ ਇੱਛਾ।
ਹਾਂ ਹੂੰ
ਸਟਾਰਟਿੰਗ ਰੇਟ ਹੈਗਾ ਛੇ ਸੌ ਰੁਪਈਆ।
ਛੇ ਸੌ ਰੁਪਈਏ ਦੇ ਵਿੱਚ ਅਗਲੇ ਨੂੰ ਪੂਰਾ ਘੰਟੇ ਤਰ੍ਹਾਂ ਆਪਾਂ ਦੇ ਕੇ ਤੋਰ ਦਿਆਂਗੇ।
ਪੂਰਾ ਘੈਂਟ ਦੇ ਦਾਂਗੇ ਵੀ ਮੇਰੇ ਵਰਗਾ ਕਵੇ ਵੀ ਇਤਰ ਵੀ ਲਾਉਣਾ, ਵੀ ਅਗਲੇ ਨੂੰ ਪਤਾ ਵੀ ਲੱਗੇ, ਰੁਪਈਏ ਵੀ ਠੀਕ ਲਾਉਣੇ ਆ, ਉਹਨੂੰ ਉਨੇ ਐਮ ਐਲ ਵਾਲੀ ਸ਼ੀਸ਼ੀ ਛੇ ਸੌ ਰੁਪਈਏ 'ਚ ਪਾ ਕੇ ਭਾਈ ਦੇ ਦੇ।
ਹੂੰ ਹੂੰ ਤੇ ਉਹ ਉਹ ਮਿਲ ਜੂਗਾ ਜਿਹੜਾ ਕਮਰਾ ਮਹਿਕਾਉਂਦੇ ਹੁੰਦੇ ਆ, ਕਮਰਾ?
ਹਾਂ, ਉਹ ਸਾਰੀਆਂ ਚੀਜ਼ਾਂ ਆਪਣੇ ਕੋਲ ਪਈਆਂ, ਜਿਵੇਂ ਆਹ ਆਪਾਂ ਦਿਖਾ ਦਿੰਨੇ ਆ, ਲੈ
ਹੂੰ
ਇਹਨੂੰ ਰੱਖਣਾ ਕਮਰੇ 'ਚ, ਜੇ ਇਕੱਲਾ ਲੈਂਪ ਵਾਂਗੂ ਵਰਤਣਾ ਲੈਂਪ ਚਾਲੂ, ਤੇ ਜੇ ਫਿਰ ਮਹਿਕ ਛੱਡਣੀ ਹੈ ਤਾਂ ਉੱਤੇ ਮਹਿਕ ਵੀ ਪੈ ਜਾਣੀ।
ਠੀਕ ਹੈ ਜੀ। ਤੇ ਤੇ ਆਹ ਸੇ ਆ ਆ ਵੀ ਆ ਵੀ ਉਹੀ ਆ, ਮਹਿਕ ਵਾਲਾ ਹੀ ਆ, ਜੇ ਘਰੇ ਰੱਖਣੇ ਕਮਰੇ ਦੇ ਵਿੱਚ।
ਚੀਜ਼ ਸਾਰੀ ਮਿਲੂ ਜੋ ਤੁਸੀਂ ਦੇਖ ਲਈ। ਇਹ ਵੀ ਮਹਿਕ ਵਾਲਾ ਹੀ ਹੈ। ਹਾਂ, ਇਹ ਆਪਾਂ ਸੀਨ ਲਾ ਦਾਂਗੇ, ਚਲਾ ਕੇ ਦਿਖਾ ਦਾਂਗੇ ਸਰ।
ਹੂੰ
ਜੋ ਚੀਜ਼ ਤੁਸੀਂ ਨੈੱਟ ਤੇ ਦੇਖ ਲਈ, ਤੁਹਾਡੇ ਮਨ 'ਚ ਉਹ ਸਾਰਾ ਵਹਿਮ ਦਾ ਇਲਾਜ ਇੱਥੇ ਹੈਗਾ, ਉਹ ਮੋਗੇ 'ਚ।
ਹਾਂ ਹੂੰ ਉਹ ਮੋਗੇ 'ਚ ਆ। ਤੇ ਜੇ ਕਿਸੇ ਨੇ ਦੇਸ਼ ਵਿਦੇਸ਼ ਦੇ ਵਿੱਚ ਬੈਠਿਆਂ ਨੇ ਮੰਗਾਉਣਾ,
ਉਹ ਕੋਰੀਅਰ ਹੋਊਗਾ,
ਪਰ ਹੋ ਜਾਊਗਾ, ਪਹੁੰਚੂਗਾ ਅਗਲੇ ਕੋਲੇ,
ਹੋ ਜੂ। ਹਾਂਜੀ, ਪਹੁੰਚੂਗਾ ਅਗਲੇ ਕੋਲੇ। ਜੇ ਅਗਲੇ ਨੂੰ ਪੰਜ ਦਿਨ ਕਹਿਦਾ, ਇਹ ਹੋ ਸਕਦਾ ਤਿੰਨ ਦਿਨ 'ਚ ਪਹੁੰਚ ਜੇ, ਤੋਂ ਲੇਟ ਨਹੀਂ ਹੁੰਦਾ, ਪਰ ਪਹੁੰਚੂਗਾ।
ਪਹੁੰਚੂਗਾ। ਲੈ ਵੀ ਜੇ ਤੁਸੀਂ ਦੇਸ਼ ਵਿਦੇਸ਼ ਦੇ ਵਿੱਚ ਕਿਤੇ ਵੀ ਬੈਠੇ ਆ, ਤੁਸੀਂ ਇਤਰ ਦੱਸੋ, ਚਾਹੇ ਤੁਸੀਂ ਬ੍ਰਾਂਡ ਦਾ ਇਤਰ ਦਾ ਨਾਂ ਲੈ ਦਿਓ, ਉਹੀ ਪਹੁੰਚ ਜੂਗਾ ਤੁਹਾਡੇ ਕੋਲੇ।
ਜੀ ਜੀ ਜੀ
ਤੇ ਚਾਹੇ ਤੁਸੀਂ ਇਹਦੀ ਮਰਜ਼ੀ ਤੇ ਛੱਡ ਦਿਓ ਵੀ ਮੇਰੀ ਹੈਗੀ ਆ ਆਹ ਜੋਬ, ਮੈਂ ਟਰੱਕ ਵਾਲਾ, ਮੈਂ ਜਿੰਮ ਲਾਉਣ ਜਾਂਦਾ, ਮੈਂ ਡਾਕਟਰ ਹਾਂ, ਮੈਂ ਮਾਸਟਰ ਹਾਂ, ਤੁਹਾਡੇ ਕਿੱਤੇ ਦੇ ਹਿਸਾਬ ਨਾਲ ਵੀ ਮਹਿਕ ਹੁੰਦੀ ਹੈ ਤੇ ਤੁਹਾਡੇ ਕੰਮ ਦੇ ਹਿਸਾਬ ਨਾਲ ਵੀ ਹੁੰਦੀ ਹੈ ਤੇ ਤੁਹਾਡੀ ਇੱਛਾ ਦੇ ਹਿਸਾਬ ਨਾਲ ਵੀ ਹੁੰਦੀ ਹੈ।
ਹੂੰ ਜੀ ਜਿਮ ਲਾਉਣ ਜਾਣਾ। ਜੀ ਜੀ ਹੂੰ ਜੀ
ਇਹ ਬੰਦੇ ਨੂੰ ਤੁਸੀਂ ਆਪਦਾ ਕਿੱਤਾ ਦੱਸੋ, ਚਾਹੇ ਇਹਨੂੰ ਇੱਛਾ ਦੱਸੋ, ਤੁਹਾਨੂੰ ਉਸ ਤਰ੍ਹਾਂ ਦੀ ਮਹਿਕ ਮਿਲ ਜੂ।
ਹੂੰ ਹਾਂ ਬਈ, ਤੁਸੀਂ ਆ ਕੇ ਜੇ ਗੱਲ ਛੱਡ ਦੋ ਵੀ ਭਾਈ ਸਾਡਾ ਆਹ ਕੰਮ ਆ, ਇਸ ਹਿਸਾਬ ਨਾਲ ਸਾਨੂੰ ਆਹ ਇਤਰ ਜਾਂ ਪਰਫਿਊਮ ਚਾਹੀਦਾ, ਉਹ ਤੁਹਾਨੂੰ ਮਿਲੂਗਾ।
ਹੂੰ ਯਾਰ ਜੇ ਤੁਸੀਂ ਕੱਪੜੇ ਮਹਿਕਾਉਣੇ ਆ ਤਾਂ ਵੀ ਆ ਜਾਓ, ਜੇ ਤੁਸੀਂ ਕੱਪੜੇ ਪਾਉਣੇ ਆ ਤਾਂ ਵੀ ਆ ਜਾਓ, ਤੇ ਜੇ ਲੈ ਕੇ ਮਹਿਕਾਉਣੇ ਆ ਤਾਂ ਵੀ ਆ ਜਾਓ।
ਹੂੰ ਤਾਂ ਵੀ ਆ ਜਾਓ, ਸਾਰੇ ਹੱਲ ਆ।
ਦੋਨੇ ਕੰਮ ਇੱਕੋ ਛੱਤ ਦੇ ਥੱਲੇ ਤੁਹਾਡੇ ਸੱਜਣੋਂ ਹੋ ਜਾਣੇ ਆ।
ਜੀ
ਵਿਕਰਾਂਤ ਸ਼ਰਮਾ ਜੀ ਹੁਣਾਂ ਦਾ ਬ੍ਰਾਂਡ ਬੰਚ ਆਫ ਬੈਡ ਇੱਥੇ ਪਹੁੰਚ ਚੁੱਕਿਆ।
ਜੀ
ਬਹੁਤ ਪਿਆਰਾ ਸੱਜਣ ਆ। ਦੁਨੀਆ ਦੇ ਉੱਤੋਂ ਜੇ ਇਹ ਸੱਜਣ ਨੇ ਕਮਾਇਆ ਕੁਛ, ਉਹ ਮੁਹੱਬਤ ਕਮਾਈ ਆ ਵਿਕਰਾਂਤ ਸ਼ਰਮਾ ਨੇ।
ਜੀ ਹੂੰ
ਉਹੀ ਮੁਹੱਬਤ ਮੋਗੇ ਦੇ ਵਿੱਚ ਇਸ ਸੱਜਣ ਨੂੰ ਖਿੱਚ ਕੇ ਲੈ ਕੇ ਆਈ ਆ, ਕਿਉਂਕਿ ਲੋਕ ਮੋਗੇ ਦੇ ਵਿਕਰਾਂਤ ਬਾਈ ਕੋਲੇ ਲੁਧਿਆਣੇ ਜਾਂਦੇ ਸੀ ਤੇ ਬਾਈ ਫਿਰ ਕਹਿੰਦਾ ਵੀ ਇੱਥੋਂ ਜ਼ਿਆਦਾ ਲੋਕ ਜਾਣ, ਇਹ ਨਹੀਂ ਸੂਤ, ਆਪਾਂ ਜ਼ਿਆਦਾ ਲੋਕਾਂ ਕੋਲੇ ਪਹੁੰਚ ਜਾਂਦੇ,
ਜਾਂਦੇ, ਸਹੀ ਹੈ। ਜੀ
ਆਪਾਂ ਜ਼ਿਆਦਾ ਲੋਕਾਂ ਕੋਲ ਚਲੇ ਜਾਣ ਚੱਲ ਪੈਣਾ।
ਆਪਾਂ ਜ਼ਿਆਦਾ ਲੋਕਾਂ ਕੋਲੇ ਪਹੁੰਚ ਜਾਂਦੇ ਆ। ਇਸ ਕਰਕੇ ਬਾਈ ਵਿਕਰਾਂਤ ਆ ਜਿਹੜਾ ਮੋਗੇ ਆ ਗਿਆ।
ਜੀ
ਜੇ ਕੋਈ ਵੀ ਸੱਜਣ ਵਿਕਰਾਂਤ ਨੂੰ ਪਿਆਰ ਕਰਦਾ, ਮੈਨੂੰ ਪਿਆਰ ਕਰਦਾ, ਗੈਰੀ ਨੂੰ ਪਿਆਰ ਕਰਦਾ, ਤੇ ਉਹ ਸਾਰੀ ਮੁਹੱਬਤ ਤੁਹਾਨੂੰ ਇੱਕੋ ਛੱਤ ਦੇ ਥੱਲੋਂ ਮਿਲ ਜਾਣੀ ਆ।
ਜੀ ਜੀ
ਤੁਸੀਂ ਮੋਗੇ ਪਹੁੰਚੋ, ਗੈਰੀ ਦਾ ਨੰਬਰ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਿਹਾ, ਤੁਸੀਂ ਫੋਨ ਕਰ ਲਓ ਸੱਜਣੋ।
ਹੂੰ
ਅੱਜ ਹੋਈ ਆ ਓਪਨਿੰਗ, ਬਾ ਹੌਲੀ ਹੌਲੀ ਆਪਾਂ ਨਿੱਤ ਇੱਥੇ ਰੌਣਕ ਲਾਉਂਦੇ।
ਜੀ।
ਤੇ ਗੱਲ ਇਉਂ ਆ ਸੱਜਣੋ, ਪਹਿਲਾਂ ਸੀਗੇ ਆਪਾਂ ਲੁਧਿਆਣੇ ਵਿਕਰਾਂਤ ਬਾਈ, ਤੇ ਹੁਣ ਆਪਾਂ ਕਿੱਥੇ ਕਿੱਥੇ ਆ ਹੋਰ?
ਪਹਿਲਾਂ ਲੁਧਿਆਣੇ ਸੀਗੇ ਜੀ, ਹੁਣ, ਮੋਗੇ ਖੁੱਲ ਗਿਆ ਜੀ, ਸਮਰਾਲੇ ਕਮਿੰਗ ਵੀਕ 'ਚ ਖੁੱਲ ਜੂਗਾ ਜੀ।
ਜੀ?
ਆਉਣ ਵਾਲੇ ਸਮੇਂ 'ਚ ਆਪਾਂ ਸਮਰਾਲੇ ਵਾਲਾ ਵੀ ਬਾਈ ਹੁਣਾਂ ਦਾ ਸ਼ੋਰੂਮ ਦਿਖਾਉਂਦੇ ਆ, ਤੇ ਲੁਧਿਆਣੇ ਆ, ਸਮਰਾਲੇ ਆ, ਮੋਗਾ ਏ।
ਲੁਧਿਆਣੇ, ਸਮਰਾਲੇ ਤੇ ਮੋਗਾ ਹੋ ਗਿਆ ਜੀ। ਹਾਂਜੀ, ਬਾਕੀ ਸਮਾਂ ਦੱਸੋ।
ਤੇ ਸਮਾਂ ਦੱਸੂਗਾ। ਆਉਣ ਵਾਲੇ ਸਮੇਂ 'ਚ ਆਪਾਂ ਐਂ ਹੌਲੀ ਹੌਲੀ ਇੱਕ ਇੱਕ ਨੌਜਵਾਨ ਕਰਕੇ ਰੋਟੀ ਪਾਉਂਦੇ ਜਾਣਾ,
ਪਰਮਾਤਮਾ ਪਾਉਂਦਾ ਜੀ, ਸਾਡੀ ਤਾਂ ਔਕਾਤ ਹੀ ਨਹੀਂ ਜੀ।
ਹਨਾ? ਤੇ ਮਾਲਕ ਕਿਰਪਾ ਕਰੇ ਵੀ ਆਪਾਂ ਰਲ ਮਿਲ ਕੇ ਹੀ ਖਾਵਾਂਗੇ, ਇਕੱਲੇ ਤਾਂ ਚਲੋ ਮਾਲਕ ਘਰੇ ਰੋਟੀ ਦੇਈ ਹੋਈ ਜਾਂਦਾ ਸੀ।
ਪਰਮਾਤਮਾ ਪਾਉਣ ਵਾਲਾ ਬਾਈ। ਬਿਲਕੁਲ ਦੇਈ ਜਾਂਦਾ ਸੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਮਰਾਲੇ ਵੀ ਮਿਲਦੇ ਆ ਸੱਜਣੋਂ, ਲੁਧਿਆਣੇ ਤਾਂ ਮਿਲਦੇ ਹੀ ਮਿਲਦੇ ਹੁੰਦੇ ਆ, ਤੇ ਹੁਣ ਤੁਸੀਂ ਪਹੁੰਚ ਸਕਦੇ ਆ ਮੋਗੇ। ਗੈਰੀ ਦਾ ਨੰਬਰ ਨੋਟ ਕਰ ਲਓ।